ਖੁਸ਼ਖਬਰੀ ਹੈ ਜਲੰਧਰ ਦੇ ਲਈ ਕਿ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਗਾਤਾਰ ਅ, ਆਦਮਪੁਰ AIRPORT ਨੂੰ ਲੈ ਕੇ ਲਗਾਤਾਰ ਜਿਹੜੀ ਗੱਲਬਾਤ ਅ, ਚੱਲ ਰਹੀ ਸੀ, ਮੰਤਰੀ ਸਾਹਿਬ ਦੇ ਨਾਲ ਮੇਲ ਹੋਇਆ, Aviation Secretary Government of India ਉਹਨਾਂ ਨਾਲ ਮੇਲ ਹੋਇਆ ਔਰ ਸਪਾਈਸ ਜੈਟ ਦੇ ਜਿਹੜੇ ਚੇਅਰਪਰਸਨ ਸੀਗੇ, ਵਾਈਸ ਚੇਅਰਪਰਸਨ ਮਿਸਟਰ ਪਲਨੀ ਜੀ, ਉਹਨਾਂ ਨਾਲ ਗੱਲਬਾਤ ਹੋਈ। ਤਾਂ ਬਹੁਤ ਖੁਸ਼ਖਬਰੀ ਹੈ ਕਿ ਦੋ ਮਾਰਚ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਾਫੀ AIRPORT ਹੈ ਜਿਹੜੇ ਉਹਨਾਂ ਦਾ ਉਦਘਾਟਨ ਕਰਨ ਜਾ ਰਹੇ ਆ, ਜਿਹਦੇ ਵਿੱਚ ਆਦਮਪੁਰ ਵਾਲਾ ਜਿਹੜਾ ਤੁਹਾਡਾ AIRPORT ਹੈ ਜਲੰਧਰ ਦਾ, ਉਹ ਵੀ ਸ਼ਾਮਲ ਹੈ। ਦੋ ਮਾਰਚ ਨੂੰ ਜਲੰਧਰ ਦਾ ਆਦਮਪੁਰ ਦਾ ਜਿਹੜਾ AIRPORT ਹੈ, ਇਹਦੀ ਇਨੌਗਰੇਸ਼ਨ ਹੋ ਰਹੀ ਹੈ, ਫਲਾਈਟ ਸ਼ੁਰੂ ਹੋ ਰਹੀ ਹੈ। ਸਟਾਰ ਵਨ ਕੰਪਨੀ ਜਿਹੜੀ ਸਟਾਰ ਅਲਾਇੰਸ ਦੀ ਜਿਹੜੀ ਸਿਸਟਰ ਕੰਸਰਨ ਹੈ, ਉਹਨਾਂ ਉਸੇ ਗਰੁੱਪ ਦੀ ਕੰਪਨੀ ਹੈ, ਉਹ ਫਲਾਈਟ ਲੈ ਕੇ ਜਿਹੜੀ ਹੈ ਦੋ ਤਰੀਕ ਨੂੰ ਪਹੁੰਚ ਰਹੀ ਹੈ। ਸੋ ਮੇਰਾ ਮਨ ਸੀ ਕਿ ਮੈਂ ਜਲੰਧਰ ਦੇ ਨਿਵਾਸੀਆਂ ਦੇ ਨਾਲ ਇਹ ਖੁਸ਼ਖਬਰੀ ਹੈ ਜ਼ਰੂਰ ਸਾਂਝੀ ਕਰਾਂ, ਅ, ਕਿਉਂਕਿ ਮੈਨੂੰ ਵੈਸੇ ਤਾਂ ਮੈਨੂੰ ਕੱਲ੍ਹ ਇਹਦੀ ਅ, ਸਾਰੀ ਜਿਹੜਾ ਪ੍ਰੋਗਰਾਮ ਹੈ ਇਹਦਾ ਪਹੁੰਚ ਗਿਆ ਸੀ, ਪਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ 'ਚ ਬਿਜ਼ੀ ਹਾਂ, ਸ਼ੋਭਾ ਯਾਤਰਾ ਸੀ, ਕੱਲ੍ਹ ਅੱਜ ਜਨਮ ਦਿਨ ਹੈ ਔਰ ਅੱਜ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ ਮੈਂ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਲੰਧਰ ਵਾਲਿਆਂ ਲਈ ਬਹੁਤ ਹੀ ਵਧਾਈ ਦੀ ਗੱਲ ਹੈ ਕਿ ਜਲੰਧਰ ਦਾ ਜਿਹੜਾ AIRPORT ਹੈ ਇਹ ਸ਼ੁਰੂ ਹੋਣ ਜਾ ਰਿਹਾ ਔਰ ਅੱਜ ਬੜਾ ਵਿਸ਼ੇਸ਼ ਦਿਹਾੜਾ ਹੈ, ਗੁਰੂ ਮਹਾਰਾਜ ਦਾ ਅੱਜ ਛੇ ਸੌ ਸੰਤਾਲੀਵਾਂ ਅ, ਜਨਮ ਦਿਹਾੜਾ ਔਰ ਸਰਕਾਰ ਨਾਲ ਇਹ ਵੀ ਗੱਲ ਚੱਲ ਰਹੀ ਹੈ ਕਿ ਇਸ AIRPORT ਦਾ ਜਿਹੜਾ ਨਾਮ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਰੱਖਿਆ ਜਾਵੇ। ਸੋ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਅੱਜ ਦੇ ਦਿਨ ਅਸੀਂ ਇਹ ਅ, ਮੈਂ ਤੁਹਾਡੇ ਨਾਲ ਨਿੱਜੀ ਤੌਰ ਤੇ ਜਿਹੜੀ ਇਹ ਖੁਸ਼ੀ ਸਾਂਝੀ ਕਰ ਰਿਹਾ ਕਿ AIRPORT ਦਾ ਨਾਮ ਵੀ ਗੁਰੂ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇਗਾ। ਔਰ ਇੱਕ ਵਾਰੀ ਫੇਰ ਜਲੰਧਰ ਨਿਵਾਸੀਆਂ ਦੀਆਂ ਜਿਹੜੀਆਂ ਦੁਆਵਾਂ, ਤੁਹਾਡੇ ਪਿਆਰ ਸਦਕਾ ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਿੰਨੇ ਵੀ ਐਫਰਟ ਕੀਤੇ ਆ, ਚਾਹੇ ਉਹ ਵੰਦੇ ਭਾਰਤ ਟ੍ਰੇਨ ਸੀਗੀ, ਚਾਹੇ ਉਹ ਜਲੰਧਰ ਫਿਲੌਰ ਹਲਕੇ ਦੇ ਜਾਂ ਦੂਸਰੇ ਹਲਕਿਆਂ ਦੇ ਜਿਹੜੇ ਅ, ਰੇਲਵੇ ਕ੍ਰੋਸਿੰਗ ਜਿਹੜੇ ਬ੍ਰਿਜ ਉਹ ਬਣਨ ਜਾ ਰਹੇ ਆ, ਮੈਂ ਸਮਝਦਾ ਕਿ ਜਲੰਧਰ ਵਾਲਿਆਂ ਦਾ ਪਿਆਰ ਹੈ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਦੁਆਵਾਂ ਕਰਕੇ ਹੀ ਮੈਂ ਸਮਝਦਾ ਕਿ ਮੇਰੀਆਂ ਜਿਹੜੀਆਂ ਕੋਸ਼ਿਸ਼ਾਂ ਇਹਨਾਂ ਨੂੰ ਫਲ ਲੱਗਦਾ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਔਰ ਦੋ ਤਰੀਕ ਨੂੰ ਜਿਹੜੀ ਫਲਾਈਟ ਹੈ ਉਹ ਜਲੰਧਰ ਦੇ ਵਿੱਚ ਲੈਂਡ ਕਰ ਰਹੀ ਹੈ। ਬਹੁਤ ਬਹੁਤ ਵਧਾਈ ਸਾਰੇ ਭਰਾਵਾਂ ਨੂੰ, ਬਹੁਤ ਬਹੁਤ ਵਧਾਈ।